Vasda Punjab ਨਾਲ ਦੇਸ਼ ਵਿਦੇਸ਼ ਤੋਂ ਜੁੜੇ ਸਾਰੇ ਹੀ ਦਰਸ਼ਕਾਂ ਦਾ, ਖਾਸ ਕਰ ਪੰਜਾਬੀਆਂ ਦਾ ਨਿੱਘਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਅੱਜ ਸਾਡੇ ਨਾਲ ਪੰਜਾਬ ਦੀ ਉਹ ਰਾਜਨੀਤਿਕ ਸ਼ਖਸੀਅਤ ਤੇ ਉਹਦੇ ਨਾਲ ਨਾਲ ਪੰਜਾਬ ਦੇ ਕਹਿ ਲਓ ਸੀਨੀਅਰ ਬਿਊਰੋਕਰੇਟਸ ਵੀ ਰਹੇ ਨੇ, ਡਾਕਟਰ ਅਮਰ ਸਿੰਘ ਸਾਡੇ ਨਾਲ ਜੁੜੇ ਨੇ। ਵੱਡੀ ਗੱਲ ਹੈ ਕਿ ਉਹ UNO ਚ ਸਪੈਸ਼ਲ ਇੱਕ ਵਫਦ ਇੰਡੀਆ ਤੋਂ ਆਇਆ ਹੋਇਆ ਔਰ ਉਹ ਅਮਰੀਕਾ ਚ ਆਏ ਹੋਏ ਨੇ ਔਰ ਅਮਰੀਕਾ ਤੋਂ ਸਿੱਧੇ ਸਾਡੇ ਨਾਲ ਵੱਸਦਾ ਪੰਜਾਬ ਨਾਲ ਜੁੜੇ ਨੇ। ਡਾਕਟਰ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਬਹੁਤ ਬਹੁਤ ਆਪ ਜੀ ਦਾ ਜੀ।
ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਰੋਤਿਆਂ ਨੂੰ ਵੀ, ਤੁਹਾਨੂੰ ਵੀ, ਸਾਰਿਆਂ ਨੂੰ ਜੀ।
Thank you ਜੀ। ਡਾਕਟਰ ਸਾਹਿਬ, ਗੱਲਬਾਤ ਸ਼ੁਰੂ ਕਰਦੇ ਹਾਂ। ਜਿਹੜਾ ਪਹਿਲਾਂ ਆਪਾਂ ਵਫਦ ਜਿਹੜਾ ਮੇਨ ਮੁੱਦਾ ਹੈ, ਤੁਸੀਂ ਅਮਰੀਕਾ ਚ ਆਏ ਹੋ, ਵੱਡੀ ਗੱਲ ਹੈ ਕਿ ਤੁਸੀਂ ਪੰਜਾਬ ਦੀ ਇੱਕ ਕਰੀਮ, ਇੰਡੀਆ ਦੀ ਇੱਕ ਕਰੀਮ ਪੰਜ ਮੈਂਬਰੀ ਜਿਹੜਾ ਵਫਦ UNO ਚ ਆਇਆ, ਇਸ ਵਫਦ 'ਚ ਕਿਹੜੇ ਕਿਹੜੇ ਤੁਹਾਡੇ ਨਾਲ ਨੇ ਡਾਕਟਰ ਸਾਹਿਬ? ਇੱਥੋਂ ਹੀ ਸ਼ੁਰੂਆਤ ਕਰ ਲੈਂਦੇ ਹਾਂ, ਫਿਰ ਆਪਾਂ ਥੋੜਾ ਜਿਹਾ ਮੁੱਦਿਆਂ ਦੀ ਵੀ ਗੱਲਬਾਤ ਕਰ ਲਾਂਗੇ।
ਦੇਖੋ, ਇਸ ਤਰ੍ਹਾਂ ਹੈਗਾ ਕਿ ਇਹ ਬਹੁਤ ਸਾਲਾਂ ਬਾਅਦ ਇੰਡੀਅਨ ਪਾਰਲੀਮੈਂਟ ਚੋਂ, ਆਪਣੀ ਪਾਰਲੀਮੈਂਟ ਚੋਂ ਭਾਰਤ ਸਰਕਾਰ ਵੱਲੋਂ ਐਮਪੀਜ਼ ਨੂੰ ਯੂਐਨ ਜਨਰਲ ਅਸੈਂਬਲੀ ਦਾ ਜਦੋਂ ਡਿਸਕਸ਼ਨ ਚੱਲ ਰਹੀ ਆ
ਹਾਂਜੀ,
ਉਦੋਂ ਭੇਜਿਆ ਗਿਆ ਔਰ ਮੈਂ ਉਸ ਡੈਲੀਗੇਸ਼ਨ ਦਾ ਮੈਂਬਰ ਹਾਂ।
ਓਕੇ ਜੀ।
ਤੇ ਅਸੀਂ 7-8 ਐਮਪੀ ਹੈਗੇ ਆ ਸਾਨੂੰ ਭੇਜਿਆ ਗਿਆ ਕਿ ਤੁਸੀਂ ਹਿੰਦੁਸਤਾਨ ਦਾ ਜਿਹੜਾ ਵਿਊ ਪੁਆਇੰਟ ਆ, ਮਤਲਬ ਜਿਹੜਾ ਹਿੰਦੁਸਤਾਨ ਦਾ ਬਹੁਤ ਸਾਰੇ ਮੁੱਦਿਆਂ ਤੇ ਕੀ ਸਟੈਂਡ ਹੈ, ਹਿੰਦੁਸਤਾਨ ਕਿੱਥੇ ਕਰਦਾ, ਉੱਥੇ UNO ਜਾ ਕੇ ਬੋਲਣਾ ਹੁੰਦਾ ਔਰ ਅਸੀਂ 4 ਤੋਂ ਲੈ ਕੇ ਅੱਜ ਤੱਕ 5 ਦਿਨ ਲਗਾਤਾਰ ਘੱਟੋ ਘੱਟ ਸਾਡੀਆਂ 15-18 ਮੀਟਿੰਗਾਂ ਸੀ
ਜੀ। ਜੀ। ਜੀ ਡਾਕਟਰ ਸਾਹਿਬ,
ਅਲੱਗ-ਅਲੱਗ ਵਿਸ਼ਿਆਂ ਤੇ ਦੁਨੀਆ ਦੇ ਹਰ ਵਿਸ਼ੇ ਤੇ ਔਰ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਜਿਹੜੀਆਂ ਇੰਟਰਨੈਸ਼ਨਲ ਆਰਗੇਨਾਈਜੇਸ਼ਨ ਹੈ, UNDP ਹੈ, ਹੋਰ ਬਹੁਤ ਸਾਰੇ ਗਰੁੱਪਸ ਹੁੰਦੇ ਆ, ਥਿੰਕ ਟੈਂਕ ਹੈ, ਵਰਲਡ ਲੈਵਲ ਦੇ ਥਿੰਕ ਟੈਂਕ ਜਿਹੜੇ ਦੁਨੀਆ ਦੇ ਭਵਿੱਖ ਬਾਰੇ ਸੋਚਦੇ ਆ, ਦੁਨੀਆ 'ਚ ਝਗੜਾ ਕਿੱਥੇ ਹੋ ਸਕਦਾ, ਕਿਸ ਤਰ੍ਹਾਂ ਦੀ ਹਾਲਾਤ ਆ ਦੁਨੀਆ ਦਾ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਤੇ ਬਹੁਤ ਸਾਰੀਆਂ ਮੀਟਿੰਗਾਂ ਸਾਡੀਆਂ ਸਨ ਤੋਂ ਅੱਜ ਉਹ ਸਾਰੀਆਂ ਨਿਬੜੀਆਂ ਨੇ।
ਜੀ, ਜੀ। ਓਕੇ ਡਾਕਟਰ ਸਾਹਿਬ, ਜਿਹੜੇ ਜਿਹੜੇ ਕੋਈ ਖਾਸ ਮੁੱਦੇ ਜਿਹੜੇ ਆਪਾਂ ਜ਼ਿਕਰ ਕਰ ਸਕਦੇ ਹੋਈਏ, ਬਹੁਤ ਸਾਰਾ ਤਾਂ ਚਲੋ ਤੁਸੀਂ ਹੋ ਸਕਦਾ ਨਾ ਵੀ ਜ਼ਿਕਰ ਕਰ ਸਕਦੇ ਹੋ, ਜਿਹੜਾ ਆਪਾਂ ਜ਼ਿਕਰ ਕਰ ਸਕਦੇ, ਕੋਈ ਖਾਸ ਮੁੱਦਾ ਜਿਹਦਾ ਆਪਾਂ ਜ਼ਿਕਰ ਕਰ ਸਕਦੇ, ਜਿਹੜਾ ਦੇਸ਼ ਦੁਨੀਆ ਦੇ ਮਤਲਬ ਕਹਿ ਲਈਏ ਆਪਾਂ ਹਿੱਤ 'ਚ ਹੋਵੇ, ਲੋਕਾਈ ਦੇ ਹਿੱਤ 'ਚ ਹੋਵੇ, ਲੋਕਾਂ ਦੀ ਭਲਾਈ ਲਈ ਹੋਵੇ, ਦੇਸ਼ ਪੂਰੇ ਵਰਲਡ ਲੈਵਲ ਤੇ ਕੋਈ ਜਿਹੜੇ ਮੁੱਦੇ ਨੇ ਉਹਨਾਂ ਦਾ ਜ਼ਿਕਰ ਕਰ ਸਕਦੇ ਹੋ।
ਨਹੀਂ, ਦੇਖੋ, ਉਹ ਤਾਂ ਬਹੁਤ ਸਾਰੇ ਆ, ਜਿਵੇਂ ਜਿਹੜਾ UNDP ਆ, ਉਹ ਤਾਂ ਬਹੁਤ ਸਾਰੇ ਮੁੱਦਿਆਂ ਨਾਲ, ਉਹਨਾਂ ਨਾਲ ਸਾਡੀਆਂ 2-3 ਮੀਟਿੰਗਾਂ ਉਹਨਾਂ ਨਾਲ ਹੋਈਆਂ। ਉਹ ਹਿੰਦੁਸਤਾਨ 'ਚ ਕੰਮ ਕਰਦੇ ਆ, ਬਹੁਤ ਸਾਰੇ ਡਿਪਾਰਟਮੈਂਟਾਂ ਨਾਲ ਕੰਮ ਕਰਦੇ ਆ, ਬਹੁਤ ਸਾਰੇ ਵਿਸ਼ਿਆਂ ਤੇ ਕੰਮ ਕਰਦੇ ਆ। ਉਹ ਹੈਲਥ ਤੇ ਵੀ ਕੰਮ ਕਰਦੇ ਆ, ਐਜੂਕੇਸ਼ਨ ਤੇ ਵੀ, ਪਾਵਰਟੀ ਰਿਡਕਸ਼ਨ ਤੇ ਵੀ, ਮੁਲਕ ਜਿਹੜੀ ਨਾ ਬਰਾਬਰੀ, ਇਨਇਕੁਐਲਿਟੀ ਆ, ਉੱਤੇ ਵੀ ਕੰਮ ਕਰਦੇ ਆ। ਬਹੁਤ ਸਾਰੇ ਡਿਪਾਰਟਮੈਂਟਾਂ ਨੂੰ ਉਹ ਦੁਨੀਆ ਦਾ ਕੀ ਤਜਰਬਾ ਹੈਗਾ ਉਹ ਵੀ ਲਿਆ ਕੇ ਆ। ਔਰ ਇਸ ਤਰ੍ਹਾਂ ਇੱਕ ਇੰਟਰਨੈਸ਼ਨਲ ਗਰੁੱਪ ਨਾਲ ਗੱਲਬਾਤ ਹੋਈ, ਥਿੰਕ ਟੈਂਕ ਹੈ, ਉਹਨਾਂ ਨਾਲ ਗੱਲਬਾਤ ਹੋਈ ਕਿ ਦੁਨੀਆ ਦਾ ਜਿਹੜੇ ਕਨਫਲਿਕਟ ਕਿੱਥੇ ਕਿੱਥੇ ਹੋ ਸਕਦੇ ਆ, ਭਵਿੱਖ ਦੀ ਗੱਲ ਕਿੱਥੇ ਕਿੱਥੇ ਹੋ ਸਕਦੇ ਆ, ਜਿਹੜੇ ਚੱਲ ਰਹੇ ਆ ਉਹਨਾਂ ਦਾ ਭਵਿੱਖ ਕੀ ਆ, ਦੁਨੀਆ ਦਾ ਸਟੈਂਡ ਕੀ ਰਹੇਗਾ। ਦੁਨੀਆ ਦੇ ਜਿਹੜੇ ਵੱਡੇ ਦੇਸ਼ ਹੈ, ਉਹ ਚਾਹੇ ਅਮਰੀਕਾ ਹੋਵੇ, ਰੂਸ ਹੋਵੇ, ਚਾਹੇ ਫਰਾਂਸ ਹੋਵੇ, ਫਰਾਂਸ ਦੇ ਐਮਬੈਸਡਰ ਸਾਹਿਬ ਨਾਲ ਸਪੈਸ਼ਲ ਇੱਕ ਮੀਟਿੰਗ ਹੋਈ। ਬਹੁਤ ਸਾਰੇ ਹੋਰ ਮੁਲਕਾਂ ਦੇ, ਜਾਪਾਨ ਵਾਲਿਆਂ ਨਾਲ, UAE ਦੇ ਬਹੁਤ ਸਾਰੇ ਐਮਬੈਸਡਰਾਂ ਨਾਲ ਸਾਡੀਆਂ ਮੀਟਿੰਗਾਂ ਹੋਈਆਂ। ਉਹਨਾਂ ਨਾਲ ਅਲੱਗ-ਅਲੱਗ ਤਰ੍ਹਾਂ ਦੇ ਵਿਸ਼ਿਆਂ ਤੇ ਮੀਟਿੰਗਾਂ ਹੋਈਆਂ। ਮੈਂ ਦੱਸਿਆ ਨਾ ਕਿ 15-18 ਮੀਟਿੰਗਾਂ ਸੀ, ਉਹਨਾਂ 'ਚ ਬਹੁਤ ਜ਼ਿਆਦਾ ਵਿਸ਼ਿਆਂ ਤੇ ਹੋਈ।
ਡਾਕਟਰ ਸਾਹਿਬ, ਜਿਹੜੇ
ਤੇ ਡਿਸਕਸ਼ਨ ਸੀ, ਫਲਾਣੇ ਤੇ ਡਿਸਕਸ਼ਨ ਸੀ, ਉਹ ਕਿ ਦੁਨੀਆ 'ਚ ਪਹਿਲਾਂ ਕੀ ਹੋਇਆ, ਗਾਂਹ ਕੀ ਹੋਣਾ, ਤੁਹਾਡੇ ਮੁਲਕ ਦਾ ਕੀ ਸਟੈਂਡ ਹੈ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ।
ਡਾਕਟਰ ਸਾਹਿਬ, ਜਿਹੜੇ ਇੱਥੇ ਮੁੱਦੇ ਵਿਚਾਰੇ ਗਏ ਆ ਉਹ 'ਚ ਦੇਸ਼ ਦੀ ਭਲਾਈ, ਉੱਥੋਂ ਦੀ ਭਲਾਈ ਲਈ ਕਿਹੜੇ ਮੁੱਦਿਆਂ ਨੂੰ ਦੇਖਦੇ ਹੋ, ਜਾਂ ਜਿਹੜੇ ਜਿਹੜੇ ਤੁਹਾਡੇ ਤਜਰਬੇ ਨੇ, ਜਿਹੜੇ ਇੱਥੋਂ ਤਜਰਬਾ ਤੁਸੀਂ ਲਿਆ ਮਾਹਰਾਂ ਨਾਲ ਮਿਲ ਕੇ ਜਾਂ ਆਪਦੇ ਤਜਰਬੇ ਸਾਂਝੇ ਕੀਤੇ ਨੇ, ਉਹਨਾਂ ਨੂੰ ਮਤਲਬ ਕਿ ਕਿਸ ਤਰ੍ਹਾਂ ਇੰਡੀਆ ਨਾਲ ਜੋੜ ਕੇ ਕਿਸ ਤਰ੍ਹਾਂ ਦੇਖਦੇ ਹੋ ਜੀ?
ਨਹੀਂ, ਦੇਖੋ, ਇੱਕ ਤਾਂ ਗੱਲ ਜਿਹੜੀ UNO ਚ ਹੁੰਦੀ ਆ ਜੀ, UNO 193 ਮੁਲਕਾਂ ਦਾ ਇੱਕ ਪਲੇਟਫਾਰਮ ਆ ਜਿੱਥੇ ਸਾਰੇ ਆਪਸ ਵਿੱਚ ਗੱਲ ਕਰਦੇ ਹੈਗੇ ਆ ਔਰ ਹਰ ਵਿਸ਼ੇ ਤੇ ਗੱਲ ਕਰਦੇ ਆ ਠੀਕ ਹੈ ਨਾ? UNO ਦਾ ਹਿੱਸਾ ਹੀ ਸਿਕਿਉਰਿਟੀ ਕਾਉਂਸਲ ਹੁੰਦਾ, ਜਿਹਦੇ ਚ 15 ਮੈਂਬਰ ਹੁੰਦੇ ਆ, 5 ਉਹਦੇ ਪਰਮਾਨੈਂਟ ਮੈਂਬਰ ਹੁੰਦੇ ਆ, ਬਾਕੀ ਉਹ ਰੋਟੇਸ਼ਨ ਦੇ ਨਾਲ ਆਉਂਦੇ ਆ। ਔਰ ਇਸ ਤਰ੍ਹਾਂ UN ਦੀਆਂ ਬਹੁਤ ਸਾਰੀਆਂ ਦੂਸਰੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਹੈਲਥ ਤੇ ਬਣੀਆਂ, ਪਾਵਰਟੀ ਗਰੀਬੀ ਤੇ ਬਣੀਆਂ, ਸਸਟੇਨੇਬਲ ਡਿਵੈਲਪਮੈਂਟ ਗੋਲਸ ਤੇ ਬਣੀਆਂ ਨੇ। ਇਸ ਤਰ੍ਹਾਂ ਕਰਕੇ ਬਹੁਤ ਸਾਰੀਆਂ ਕਮੇਟੀਆਂ ਬਣੀਆਂ ਹੋਈਆਂ।
ਜੀ ਡਾਕਟਰ ਸਾਹਿਬ, ਆਪਾਂ ਗੱਲ ਕਰ ਲਈਏ ਵੀ ਜਿੱਦਾਂ ਜਿਵੇਂ ਗਰੀਬੀ ਚਲੋ ਵੱਡਾ ਮੁੱਦਾ ਹੈ ਇੰਡੀਆ 'ਚ, ਜਾਂ ਸਿਹਤ ਦੇ ਪੱਖ ਤੋਂ ਵੀ ਆਪਾਂ ਦੇਖ ਲਈਏ ਵੱਡਾ ਮੁੱਦਾ, ਉਹ ਕਿਸ ਤਰ੍ਹਾਂ ਦੇ ਸੁਧਾਰ ਕਰਨ ਦੀ ਲੋੜ ਆ ਜਾਂ ਕਿਸ ਤਰ੍ਹਾਂ ਦੇ ਇੱਥੋਂ ਤੁਸੀਂ ਤਜਰਬੇ ਲੈ ਕੇ ਜਾ ਰਹੇ ਹੋ ਜੀ?
ਹਰ ਕਮੇਟੀ ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਗਰੀਬੀ ਤੇ UNO ਕੀ ਕਰਦਾ ਹੈਗਾ ਕਿ ਉਹ ਸਾਰੀ ਦੁਨੀਆ 'ਚ ਹਰ ਮੁਲਕ ਉਹਦੇ 'ਚ ਕੀ ਕਰ ਰਿਹਾ, ਇਹਨਾਂ ਕੋਲ ਜਾਣਕਾਰੀ ਰਹਿੰਦੀ ਆ। ਇਹ ਫਿਰ ਜਿਹੜੇ ਬੈਸਟ ਐਗਜ਼ਾਮਪਲਸ ਹੁੰਦੀਆਂ ਨੇ ਜਾਂ ਜਿੱਥੇ ਸਭ ਤੋਂ ਵਧੀਆ ਕੰਮ ਹੋਇਆ, ਉਹ ਫਿਰ ਸਾਰੇ ਮੁਲਕਾਂ ਨੂੰ ਆਦਾਨ ਪ੍ਰਦਾਨ ਕਰਦੇ ਆ। ਅਸੀਂ ਆਪਣਾ ਉਹਨਾਂ ਨੂੰ ਨਰੇਗਾ ਦਾ, ਸਾਡੇ ਦੂਸਰੇ ਪ੍ਰੋਗਰਾਮ ਚੱਲ ਰਹੇ ਆ, ਉਹਨਾਂ ਦੀ ਜਾਣਕਾਰੀ ਦਿੱਤੀ, ਹੋਰ ਮੁਲਕਾਂ ਨੇ ਦੂਸਰੀਆਂ ਕੋਈ ਜਾਣਕਾਰੀਆਂ ਦਿੱਤੀਆਂ। ਤੇ ਇਸ ਤਰ੍ਹਾਂ ਕਰਕੇ ਮਤਲਬ UNO ਦਾ ਪਲੇਟਫਾਰਮ ਤਾਂ ਪ੍ਰਾਇਮਰੀਲੀ ਆਦਾਨ ਪ੍ਰਦਾਨ ਲਈ ਹੈਗਾ।
ਜੀ ਜੀ ਡਾਕਟਰ ਸਾਹਿਬ, ਤੁਸੀਂ
ਇੱਥੇ ਜਾਣਕਾਰੀ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ। ਅੱਛਾ, ਸਿਕਿਉਰਿਟੀ ਦੀਆਂ ਕਈ ਮੀਟਿੰਗਾਂ ਸੀ, ਉਹਨਾਂ ਦੀਆਂ ਬਹੁਤ ਸਾਰੀਆਂ ਗੱਲਾਂ ਆਪਾਂ ਓਪਨਲੀ ਨਹੀਂ ਕਰ ਸਕਦੇ।
ਨਹੀਂ ਕਰ ਸਕਦੇ।
ਸਿਕਿਉਰਿਟੀ ਦੀਆਂ, ਇੰਟਰਨੈਸ਼ਨਲ ਸਿਕਿਉਰਿਟੀ ਦੀਆਂ, ਟੈਰਰਿਜ਼ਮ ਦੀਆਂ, ਕਾਊਂਟਰ ਟੈਰਰਿਜ਼ਮ ਦੀਆਂ ਬਹੁਤ ਸਾਰੀਆਂ ਗੱਲਾਂ ਹੋਈਆਂ ਜਿਹੜੀਆਂ ਆਪਾਂ ਓਪਨਲੀ ਨਹੀਂ ਕਰ ਸਕਦੇ। ਤੇ ਇਸ ਤਰ੍ਹਾਂ ਕਰਕੇ ਬਹੁਤ ਸਾਰੇ ਵਿਸ਼ਿਆਂ ਤੇ ਗੱਲ ਹੋਈ।
ਜੀ ਡਾਕਟਰ ਸਾਹਿਬ, ਤੁਸੀਂ ਇੱਕ ਰਾਜਨੀਤਿਕ ਦੇ ਨਾਲ ਨਾਲ ਇੱਕ ਬਿਊਰੋਕਰੇਟਸ ਵੀ ਹੋ, ਵੱਡੀ ਗੱਲ ਹੈ ਕਿ ਤੁਸੀਂ ਇੱਕ ਆਰਥਿਕ ਮਾਹਰ ਵੀ ਹੋ। ਜਿਸ ਤਰ੍ਹਾਂ ਅਮਰੀਕਾ 'ਚ ਟਰੰਪ ਦੀ ਸਰਕਾਰ ਬਣੀ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹਨੂੰ ਇੰਡੀਆ ਨਾਲ ਜੋੜ ਕੇ, ਕਿਸ ਤਰ੍ਹਾਂ ਦੇਖਦੇ ਹੋ, ਅਰਥਚਾਰੇ ਤੇ ਕਿੱਦਾਂ ਦਾ ਅਸਰ ਪਊਗਾ ਇਹਦੇ ਇੰਡੀਆ ਦੇ ਅਰਥਚਾਰੇ ਤੇ, ਜਾਂ ਆਪਸੀ ਸੰਬੰਧਾਂ ਚੋਂ ਕੀ ਕੁਝ ਨਿਕਲੂਗਾ ਇੰਡੀਆ ਲਈ?
ਦੇਖੋ, ਇੰਡੀਆ ਦੀਆਂ ਕਈ ਖਾਸੀਅਤਾਂ ਨੇ ਭਾਰਤ ਦੀਆਂ। ਆਪਾਂ 140 ਕਰੋੜ ਦਾ ਮੁਲਕ ਆ। ਇਹਨਾਂ ਦੀ ਲੈਂਗੁਏਜ ਗੱਲ ਕਰੀਏ ਤੇ 1.4 ਬਿਲੀਅਨ ਲੋਕਾਂ ਦਾ ਆਪਾਂ ਮੁਲਕ ਹੈਗੇ ਆ। ਆਪਾਂ ਪੰਜਵੀਂ ਸਭ ਤੋਂ ਵੱਡੀ ਆਰਥਿਕ ਸ਼ਕਤੀ ਆ। ਆਪਣੀ ਟੈਕਨੀਕਲ ਜਿਹੜੇ ਇੰਸਟੀਚਿਊਟ ਆ, ਟੈਕਨੀਕਲ ਫੋਰਸ ਜਿਹੜੀ ਆਪਾਂ ਪੈਦਾ ਕਰਦੇ ਆ, ਉਹ ਦੁਨੀਆ 'ਚ ਬਹੁਤ ਵੱਡੀ ਆ। ਡਿਫੈਂਸ 'ਚ ਆਪਾਂ ਪਹਿਲੇ 5-4 ਲੋਕਾਂ 'ਚ ਆਉਂਦੇ ਆ। ਸਪੇਸ 'ਚ ਆਪਾਂ ਪਹਿਲੇ 5-4 ਲੋਕਾਂ 'ਚ ਆਉਂਦੇ ਆ। ਨਿਊਕਲੀਅਰ ਪਾਵਰ ਹੈਗੇ ਆ। ਤੋ ਇਸ ਕਰਕੇ ਇੰਡੀਆ ਦਾ ਸਟੇਟਸ ਤਾਂ UNO 'ਚ ਬਹੁਤ ਵੱਡਾ ਹੈ ਔਰ ਬਹੁਤ ਇੱਜ਼ਤ ਵਾਲਾ, ਔਰ ਸਾਨੂੰ ਚੰਗਾ ਵੀ ਲੱਗਦਾ, ਬਹੁਤ ਮਾਣ ਵੀ ਮਹਿਸੂਸ ਹੁੰਦਾ ਕਿ ਇੰਡੀਆ ਦਾ ਬਹੁਤ ਵੱਡਾ ਸਟੇਟਸ ਹੈ।
ਜੀ ਜੀ
ਠੀਕ ਹੈ। ਔਰ ਜਿੱਥੋਂ ਤੱਕ ਔਰ ਹਿੰਦੁਸਤਾਨ 'ਚ ਕੋਈ ਵੀ ਸਰਕਾਰ ਰਹੇ, ਸਾਰੀ ਉਹ ਕੋਸ਼ਿਸ਼ ਕਰਦੀ ਹੈ ਕਿ ਸਿੱਖਿਆ ਦਾ ਵਿਸਤਾਰ ਹੋ ਜਾਏ, ਹੈਲਥ ਦਾ ਵਿਸਤਾਰ ਹੋ ਜਾਏ, ਗਰੀਬੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਘੱਟ ਹੋ ਸਕਦੀ ਆ ਉਹ ਹੋ ਜਾਏ, ਸੜਕਾਂ ਬਣ ਜਾਣ, ਏਅਰਪੋਰਟ ਬਣਨ, ਪੋਰਟਸ ਬਣਨ, ਵਪਾਰ ਵਧੇ, ਲੋਕਾਂ ਦੀਆਂ ਜੇਬਾਂ 'ਚ ਪੈਸਾ ਜਾਵੇ। ਤੇ ਇਹ ਸਾਰੀਆਂ ਤਰ੍ਹਾਂ ਦੇ ਜਿਹੜੇ ਐਕਸਪੀਰੀਅੰਸ ਸੀ ਉਹ ਅਸੀਂ ਆਪਣੇ ਸੁਣਾਏ।
ਜੀ ਡਾਕਟਰ ਸਾਹਿਬ, ਇੱਕ ਬੜੀ ਵੱਡੀ ਗੱਲ ਹੈ ਕਿ ਤੁਸੀਂ ਉਸ ਹਲਕੇ ਤੋਂ ਐਮਪੀ ਹੋ ਜਿਹਦੀ ਮਤਲਬ ਹਲਕੇ ਫਤਿਹਗੜ੍ਹ ਸਾਹਿਬ ਦੀ ਪੂਰੀ ਦੁਨੀਆ 'ਚ ਵਿਲੱਖਣਤਾ ਹੈ। ਔਰ ਵੱਡੀ ਗੱਲ ਹੈ ਕਿ ਉੱਥੇ ਯੋਧੇ ਸਾਡੇ ਬਾਬੇ ਸ਼ਹੀਦ ਹੋਏ ਨੇ ਔਰ ਉਸ ਹਲਕੇ ਤੋਂ ਤੁਸੀਂ ਐਮਪੀ ਹੋ, ਕਿਵੇਂ ਦੇਖਦੇ ਹੋ ਉਸ ਹਲਕੇ ਲਈ ਤੁਸੀਂ ਬੜਾ ਕੁਝ ਕੀਤਾ, ਜ਼ਿਕਰ ਕਰਦੇ ਹੋ ਜੀ ਪੂਰੇ ਦੇਸ਼ ਵਿਦੇਸ਼ 'ਚ ਜਿਹੜੇ ਪੰਜਾਬੀ ਬੈਠੇ ਉਹਨਾਂ ਨੂੰ ਪਤਾ ਲੱਗੂਗਾ।
ਦੇਖੋ, ਮੈਂ ਤਾਂ ਆਪਣੇ ਆਪ ਨੂੰ ਬੜਾ
ਬੜੀ ਵੱਡੀ ਗੱਲ ਹੈ,
ਭਾਗਾਂ ਵਾਲਾ ਮੰਨਦਾ ਕਿ ਮੈਨੂੰ ਇੱਕ ਨਹੀਂ ਦੋ ਵਾਰ ਉਸ ਦੁਨੀਆ ਦੀ ਸਭ ਤੋਂ ਪਵਿੱਤਰ ਧਰਤੀ ਜਿੱਥੇ ਦਸਮ ਪਾਤਸ਼ਾਹ ਦੇ ਛੋਟੇ ਦੋਵੇਂ ਸਾਹਿਬਜ਼ਾਦਿਆਂ ਨੂੰ ਜਿਉਂਦਿਆਂ ਨੂੰ ਨੀਹਾਂ ਚਿਣਤਾ ਸੀ ਉਦੋਂ ਉਹਦਾ ਨਾਂ ਸਰਹੰਦ ਸੀ।
ਜੀ ਜੀ ਜੀ,
ਸਰਹੰਦ ਅੱਜ ਵੀ ਕਹਿੰਦੇ ਆ, ਪਰ ਸ਼੍ਰੀ ਫਤਿਹਗੜ੍ਹ ਸਾਹਿਬ ਜਗ੍ਹਾ ਤੋਂ ਉੱਥੇ ਅੱਜ ਵੀ ਗੁਰਦੁਆਰਾ ਸਾਹਿਬ ਹੈ ਔਰ ਉਹ ਜਗ੍ਹਾ ਵੀ ਅੱਜ ਹੈਗੀ। ਮੈਂ ਤਾਂ ਸਮਝਦਾ ਮੇਰੀ ਬਹੁਤ ਵੱਡੀ ਖੁਸ਼ਕਿਸਮਤੀ ਆ ਕਿ ਛੋਟੇ ਸਾਹਿਬਜ਼ਾਦਿਆਂ ਦਾ, ਮਾਤਾ ਗੁਜਰ ਕੌਰ ਵੀ ਉੱਥੇ ਹੀ ਸ਼ਹੀਦ ਹੋਏ, ਉਹਨਾਂ ਸਾਰਿਆਂ ਦਾ ਮੈਨੂੰ ਆਸ਼ੀਰਵਾਦ ਹੈ ਕਿ ਮੈਂ ਦੋ ਵਾਰ ਉੱਥੋਂ ਲੋਕ ਸਭਾ ਦਾ ਐਮਪੀ ਬਣ ਕੇ ਗਿਆ
ਜੀ ਜੀ ਜੀ।
ਔਰ ਮੈਂ ਸਮਝਦਾ ਕਿ ਮੈਂ ਉਹ ਵੀ ਬਹੁਤ ਕਿਸਮਤ ਵਾਲਾ ਕਿ ਮੈਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਾਲੇ ਮੁੱਦੇ ਨੂੰ ਲੈ ਕੇ ਪਾਰਲੀਮੈਂਟ 'ਚ ਪਹਿਲਾ ਐਮਪੀ ਸੀ ਫਤਿਹਗੜ੍ਹ ਸਾਹਿਬ ਦਾ, ਜਿਹਨੇ ਉੱਥੇ ਸਾਰੀ ਪਾਰਲੀਮੈਂਟ ਨੂੰ ਔਰ ਸਾਰੀ ਦੁਨੀਆ ਨੂੰ ਵਿਸਤਾਰ ਨਾਲ ਦੱਸਿਆ ਕਿ ਉਹ ਕੀ ਘਟਨਾ ਕਿਸ ਕਾਰਨ ਹੋਈ ਔਰ ਅੱਜ ਉਹਦਾ ਕੀ ਮਹੱਤਵ ਆ।
ਜੀ
ਔਰ ਮੈਂ ਇੱਥੋਂ ਤੱਕ ਦੱਸਿਆ ਕਿ ਅੱਜ ਜਦੋਂ 315, 16, 18 ਸਾਲ ਹੋ ਗਏ ਆ 300, ਔਰ ਤੁਸੀਂ ਇਹ ਦੇਖੋ ਕਿ ਅੱਜ ਵੀ 25, 26, 27 ਦਸੰਬਰ ਨੂੰ ਹਰ ਸਾਲ 50 ਲੱਖ ਤੋਂ 1 ਕਰੋੜ ਬੰਦਾ, ਔਰਤ, ਨੌਜਵਾਨ ਲੜਕੀਆਂ ਉਹ ਉੱਥੇ ਆਉਂਦੇ ਆ ਸਿਰਫ ਉੱਥੇ ਸੀਸ ਨਵਾਉਣ ਲਈ ਔਰ ਉਹ ਸ਼ਹੀਦੀ ਤੇ ਅਫਸੋਸ ਕਰਨ ਲਈ।
ਜੀ ਜੀ।
ਉਹ ਜੋੜ ਮੇਲ ਹੈ, ਜੋੜ ਮੇਲਾ ਨਹੀਂ ਹੈਗਾ ਅਫਸੋਸ ਵਾਲਾ ਹੈ।
ਜੀ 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 ਜੀ,
ਔਰ ਜਿਸ ਦਿਨ ਜਲੂਸ ਨਿਕਲਦਾ ਆਖਰੀ ਦਿਨ, ਘੱਟੋ ਘੱਟ 5, 7, 10 ਲੱਖ ਔਰਤਾਂ, ਬੀਬੀਆਂ, ਭਰਾ, ਨੌਜਵਾਨ ਸਾਥੀ ਜਲੂਸ ਦੇ ਨਾਲ ਚੱਲ ਰਹੇ ਹੁੰਦੇ ਆ।
ਹਾਂਜੀ,
ਇਹ ਤਾਂ ਮੈਂ ਪਾਰਲੀਮੈਂਟ 'ਚ ਦੱਸਿਆ ਕਿ ਭਾਈ ਤੁਸੀਂ ਦੂਸਰੀ ਦੂਸਰੀ ਸ਼ਹੀਦੀ ਇਸ ਤਰ੍ਹਾਂ ਦੀ ਦੇਖੋ ਕੋਈ ਹੈ, ਦੂਸਰੀ ਜਗ੍ਹਾ ਇੰਨੀ ਪਵਿੱਤਰ ਹੈ।
ਪੂਰੀ ਦੁਨੀਆ 'ਚ ਵਿਲੱਖਣ ਹੈ।
ਔਰ ਮੈਂ ਇਹ ਮੰਗ ਕੀਤੀ ਸੀ ਕਿ ਇਹਨੂੰ ਮੈਂ ਦੁਨੀਆ ਦੇ ਨਕਸ਼ੇ ਤੇ ਲਿਆਉਣਾ ਚਾਹੁੰਦਾ, ਇਹਨੂੰ ਮੈਂ ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਲਿਆਉਣਾ ਚਾਹੁੰਦਾ, ਇਹਦੇ ਮੈਂ ਜਿਹੜੀਆਂ ਸੁੱਖ ਸੁਵਿਧਾ ਨੇ, ਇਨਫਰਾਸਟ੍ਰਕਚਰ ਆ, ਉਹ ਇੰਟਰਨੈਸ਼ਨਲ ਲੈਵਲ ਦਾ ਬਣਾਉਣਾ ਚਾਹੁੰਦਾ।
ਜੀ ਜੀ ਜੀ
ਪਰ ਦੁਰਭਾਗ ਦੀ ਗੱਲ ਹੈ ਕਿ ਉਹ ਜਿਹੜੀ ਸਰਕਾਰ ਹੈ ਕੇਂਦਰ, ਜਿਹੜੀ NDA ਦੀ ਸਰਕਾਰ ਹੈ, ਉਹਨਾਂ ਨੇ ਉਹਦੇ 'ਚ ਕੋਈ ਬਹੁਤਾ ਵੱਡਾ ਕੰਮ ਨਹੀਂ ਕੀਤਾ।
ਜੀ
ਉਹ ਮੈਨੂੰ ਅਫਸੋਸ ਦੀ ਗੱਲ ਆ। ਮੈਂ ਉਹਨਾਂ ਨੂੰ ਕਈ ਵਾਰੀ ਪਾਰਲੀਮੈਂਟ 'ਚ ਆ ਪਿਛਲੇ ਸੈਸ਼ਨ 'ਚ ਵੀ ਉਹਨਾਂ ਨੂੰ ਸੁਣਾਇਆ ਕਿ ਭਾਈ ਤੁਸੀਂ ਮੇਰੇ ਪਿਛਲੇ 5 ਸਾਲ ਕੱਢਤੇ, ਇਹੋ ਜਿਹੀ ਕੋਈ ਹੋਰ ਜਗ੍ਹਾ ਹਿੰਦੁਸਤਾਨ 'ਚ ਹੈਗੀ ਹੈ ਜਿਹੜਾ ਇਤਿਹਾਸ ਜਿਹਦਾ ਐਡਾ ਵੱਡਾ ਨਾਂ ਹੋਵੇ, ਔਰ ਤੁਸੀਂ ਉੱਥੇ ਪੈਸੇ ਕਿਉਂ ਨਹੀਂ ਲਾਉਂਦੇ, ਇੰਟਰਨੈਸ਼ਨਲ ਟੂਰਿਸਟ ਸਰਕਟ 'ਚ ਕਿਉਂ ਨਹੀਂ ਕਰਦੇ? ਮੈਂ ਫੇਰ ਹੁਣ ਸੈਸ਼ਨ ਸ਼ੁਰੂ ਹੋਊਗਾ, ਉਹਦੇ 'ਚ ਫੇਰ ਜਾ ਕੇ ਗੱਲ ਕਰਾਂਗਾ।
ਜੀ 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 ਜੀ। ਡਾਕਟਰ ਸਾਹਿਬ, ਇਹਦੇ ਨਾਲ ਹੀ ਇੱਕ ਪੰਜਾਬੀਆਂ ਲਈ ਤਾਂ ਕਹਿ ਲਓ ਇੰਟਰਨੈਸ਼ਨਲ ਮੁੱਦਾ ਹੀ ਹੈ ਵੀ ਤੁਸੀਂ ਜਿਹੜੀਆਂ ਇੰਟਰਨੈਸ਼ਨਲ ਫਲਾਈਟਾਂ ਲਈ ਯਤਨ ਕਰ ਰਹੇ ਹੋ, ਹਲਵਾਰਾ ਏਅਰਪੋਰਟ, ਇਹ ਉਹਦੇ ਬਾਰੇ ਉਹ ਕਿੱਥੇ ਕੁ ਪਹੁੰਚਿਆ ਜੀ ਉਹਦਾ ਕੰਮ, ਕਿਉਂਕਿ ਦੇਸ਼ ਵਿਦੇਸ਼ ਬੈਠੇ
ਦੇਖੋ ਜੀ, ਏਅਰਪੋਰਟ ਮੈਂ 2018 ਚ ਇਹ ਸੈਂਕਸ਼ਨ ਕਰਵਾਇਆ ਸੀ ਭਾਰਤ ਸਰਕਾਰ ਤੋਂ, ਔਰ ਮੈਂ ਕਦੇ ਵੀ ਅਹਿਸਾਨ ਨਹੀਂ ਭੁੱਲ ਸਕਦਾ ਪਿੰਡ ਐਤੀਆਣਾ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ ਕਹਿਣ ਤੇ, ਮੇਰੇ ਹੱਥ ਜੋੜ ਕੇ ਬੇਨਤੀ ਕਰਨ ਤੇ ਆਪਣੀਆਂ ਜ਼ਮੀਨਾਂ 175 ਏਕੜ ਜ਼ਮੀਨ ਇਸ ਹਲਵਾਰਾ ਹਵਾਈ ਅੱਡੇ ਬਣਾਉਣ ਨੂੰ ਦਿੱਤੀ।
ਤੁਸੀਂ ਸ਼ੁਰੂਆਤ ਕੀਤੀ ਹੈ ਜੀ। ਜੀ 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 ਜੀ
ਬਹੁਤ ਵੱਡੀ ਕੁਰਬਾਨੀ ਮੈਂ ਮੰਨਦਾ ਕਿ ਉੱਥੋਂ ਦੇ ਕਿਸਾਨਾਂ ਨੇ, ਉੱਥੋਂ ਦੇ ਵੀਰਾਂ ਨੇ ਸਾਡੇ ਲਈ ਕੀਤੀ।
ਜੀ
ਔਰ ਕਾਂਗਰਸ ਸਰਕਾਰ ਸੀ ਪੰਜਾਬ ਦੀ, ਉੱਤੇ ਭਾਜਪਾ ਸਰਕਾਰ ਸੀ, ਫਿਰ ਵੀ ਉਹਦਾ ਕੰਮ ਬਹੁਤ ਤੇਜ਼ੀ ਨਾਲ ਚੱਲਿਆ। ਹੁਣ ਪਿੱਛੇ ਜਦੋਂ ਆ ਨਵੀਂ ਸਰਕਾਰ 22 ਚ ਆਈ, ਉਦੋਂ ਇੱਕਦਮ ਕੰਮ ਰੁਕ ਗਿਆ ਸੀ, ਬਹੁਤ ਧੀਮਾ ਹੋ ਗਿਆ ਸੀ, ਹੁਣ ਦੁਬਾਰਾ ਸ਼ੁਰੂ ਹੋਇਆ। ਮੈਂ ਇੰਨਾ ਪ੍ਰੈਸ਼ਰ ਬਣਾਉਣਾ ਭਾਰਤ ਸਰਕਾਰ ਤੇ, ਮਿਨਿਸਟਰਾਂ ਤੇ, ਪੰਜਾਬ ਸਰਕਾਰ ਤੇ ਕਿ ਭਾਈ ਇਹ ਤਾਂ ਚੰਗਾ ਭਲਾ ਦਾ ਪ੍ਰੋਜੈਕਟ ਆ, ਸਾਰੇ ਪੰਜਾਬ ਦੇ ਵਿੱਚ ਹੈਗਾ, ਇਹਨੂੰ ਆਪਾਂ ਜਲਦੀ ਤੋਂ ਜਲਦੀ। ਮੈਨੂੰ ਹੁਣ ਸਿਵਲ ਐਵੀਏਸ਼ਨ ਮਿਨਿਸਟਰ ਨੇ ਕਿਹਾ ਕਿ ਆਪਾਂ ਇਸ ਸਾਲ ਦੇ ਅੰਤ ਤੱਕ ਆਪਾਂ ਉੱਥੇ ਫਲਾਈਟਾਂ ਸ਼ੁਰੂ ਕਰ ਦਿਆਂਗੇ।
ਜੀ ਜੀ। ਡਾਕਟਰ ਸਾਹਿਬ, ਤੁਹਾਡਾ ਬੜਾ ਧੰਨਵਾਦ ਹੈ, ਇੱਕ ਰਾਤ ਦਾ ਸਮਾਂ, ਤੁਸੀਂ ਜੁੜੇ ਹੋ ਸਾਡੇ ਨਾਲ ਲਾਈਨ ਤੇ, ਤੁਸੀਂ ਆਰਾਮ ਵੀ ਕਰਨਾ ਹੋਣਾ। ਤੇ ਇੱਕ ਜਾਂਦੇ ਜਾਂਦੇ ਆਖਰੀ ਸਵਾਲ ਹੈ, ਚਲੋ ਕਿਉਂਕਿ ਪੰਜਾਬੀ ਜਿੱਥੇ ਵੀ ਬੈਠਾ ਉਹਨਾਂ ਦਾ ਪੰਜਾਬ ਦੀਆਂ ਜਿਮਨੀ ਚੋਣਾਂ ਤੇ ਬੜਾ ਧਿਆਨ ਜੁੜ ਜਾਂਦਾ, ਭਾਵੇਂ ਚਲੋ ਤੁਸੀਂ ਦੂਰ ਬੈਠੇ ਹੋ ਪੰਜਾਬ ਤੋਂ, ਪਰ ਇੱਕ ਸਵਾਲ ਇਹ ਵੀ ਹੈ ਵੀ ਕਾਂਗਰਸ ਦੀ ਕਿੱਦਾਂ ਦੀ ਪੋਜੀਸ਼ਨ ਰਹੂਗੀ ਜੀ ਜਿਮਨੀ ਚੋਣਾਂ 'ਚ? ਲਾਸਟ ਸਵਾਲ ਹੀ ਹੈ
ਦੇਖੋ ਜੀ, ਕਾਂਗਰਸ ਦੀ ਪੋਜੀਸ਼ਨ ਤੁਸੀਂ ਪਾਰਲੀਮੈਂਟ 'ਚ ਦੇਖੀ ਆ, 13 ਚੋਂ 7 ਸੀਟਾਂ ਅਸੀਂ ਜਿੱਤੀਆਂ, ਜਿਨ੍ਹਾਂ ਦੀ ਸਰਕਾਰ ਆ ਉਹ ਸਿਰਫ 3 ਸੀਟਾਂ ਜਿੱਤ ਸਕੇ।
ਜੀ। ਜੀ।
ਇਹ ਜਿਹੜਾ ਰਿਜ਼ਲਟ ਹੋਊਗਾ ਪਾਰਲੀਮੈਂਟ ਨਾਲੋਂ ਬਿਹਤਰ ਰਹੇਗਾ।
ਜੀ ਜੀ।
ਮੈਨੂੰ ਇਹ ਆਸ ਆ ਕਿ ਅਸੀਂ ਹੋ ਸਕਦਾ ਚਾਰ ਦੀਆਂ ਚਾਰ ਹੀ ਜਿੱਤੀਏ, ਨਹੀਂ ਤਾਂ ਤਿੰਨ ਸੀਟਾਂ ਕਾਂਗਰਸ ਸਰਕਾਰ ਜ਼ਰੂਰ ਜਿੱਤੂਗੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਕਾਂਗਰਸ ਦੀ ਪਰਫਾਰਮੈਂਸ ਬਹੁਤ ਵਧੀਆ ਰਹਿਣ ਵਾਲੀ।
ਜੀ ਡਾਕਟਰ ਸਾਹਿਬ, ਤੁਹਾਡਾ ਧੰਨਵਾਦ ਆ, ਤੁਸੀਂ Vasda Punjab ਦੇ ਦਰਸ਼ਕਾਂ ਨਾਲ ਜੁੜੇ, ਸਾਡੇ ਨਾਲ ਜੁੜੇ, ਔਰ ਇੱਕ ਵਾਰ ਫਿਰ ਤੁਹਾਡਾ Vasda Punjab ਦੀ ਟੀਮ ਵੱਲੋਂ ਧੰਨਵਾਦ ਹੈ। ਅਸੀਂ ਫਿਰ ਵੀ ਤੁਹਾਡੇ ਨਾਲ ਜੁੜਦੇ ਰਵਾਂਗੇ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ।